ਆਫਰ ਹੈ ਇਹਦੇ ਤੇ, ਦੋਨੇ ਗੱਡੀਆਂ ਲੈ ਜਾਓ ਇਕੱਠੀਆਂ, ਧੱਕ ਪੈ ਜੂ ਪੂਰੀ ਦਸ ਲੱਖ। ਇਹ ਆ ਗਈ ਜੀ ਆਲ ਓਰੀਜਨਲ ਪੇਂਟ ਦੀ ਅ, ਸਿਆਜ਼ ਗੱਡੀ। ਜੇ ਤੁਸੀਂ ਆਟੋਮੈਟਿਕ ਗੱਡੀ ਲੈਣਾ ਚਾਹੁੰਦੇ, ਦੇਖੋ ਤੀਸਰੀ ਗੱਡੀ ਸਾਡੇ ਕੋਲੇ ਆਟੋਮੈਟਿਕ ਅਮਰਗੜ੍ਹ ਬ੍ਰਾਂਚ ਕੋਲੇ ਖੜੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਅਮਰਗੜ੍ਹ ਤੋਂ। ਸਭ ਤੋਂ ਪਹਿਲਾਂ ਕਾਰ ਮੇਲਾ ਬਾਰਾਂ ਅਕਤੂਬਰ ਨੂੰ ਤੁਸੀਂ ਆਇਓ ਜਰੂਰ ਅਮਰਗੜ੍ਹ ਵਿਖੇ, ਚਾਹੇ ਗੱਡੀ ਲੈਣੀ ਆ, ਵੇਚਣੀ ਆ। ਤਿੰਨ ਸੌ ਪਲੱਸ ਗੱਡੀਆਂ ਤੁਹਾਨੂੰ ਇਸ ਮੇਲੇ ਦਾ ਅ, ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਕਾਫੀ ਲੋਕ ਬਹੁਤ ਦੂਰੋਂ ਦੂਰੋਂ ਆ ਰਹੇ ਨੇ, ਮੇਲਾ ਪ੍ਰਸਿੱਧ ਹੋ ਰਿਹਾ ਅਮਰਗੜ੍ਹ ਦਾ ਤੇ ਵਧਾਈ ਦੇ ਪਾਤਰ ਹੋ ਤੁਸੀਂ ਵੀ, ਅਸੀਂ ਵੀ। ਤੇ ਬਹੁਤ ਵਧੀਆ ਮਾਹੌਲ ਹੁੰਦਾ, ਇੱਕ ਵਾਰੀ ਆ ਕੇ ਜ਼ਰੂਰ ਦੇਖਿਓ। ਤੇ ਅੱਜ ਅਮਰਗੜ੍ਹ ਬ੍ਰਾਂਚ ਕੋਲੇ ਸਾਡੇ ਕੋਲ ਬਹੁਤ ਸੋਹਣਾ ਸਟਾਕ ਆਇਆ ਹੋਇਆ ਹੈਗਾ ਤੇ ਗੱਡੀਆਂ ਤੁਸੀਂ ਦੇਖ ਰਹੇ ਹੋ, ਲਗਭਗ ਤੁਹਾਨੂੰ ਲਗਭਗ ਅਠਾਰਾਂ ਗੱਡੀਆਂ ਤੁਹਾਨੂੰ ਇਸ ਸਟਾਕ ਦੇ ਵਿੱਚ ਮਿਲਣਗੀਆਂ ਤੇ ਰੇਟ ਲਗਭਗ ਮੀਡੀਅਮ ਜਿਹੇ ਰਹਿਣਗੇ। ਇੱਕ ਦੋ ਗੱਡੀਆਂ ਹੈਗੀਆਂ ਜਿਹੜੀਆਂ ਹਾਈ ਰੇਂਜ ਦੀਆਂ ਨੇ, ਬਾਕੀ ਤੁਹਾਨੂੰ ਦਿਖਾਵਾਂਗੇ ਪੂਰੀਆਂ ਘੈਂਟ ਗੱਡੀਆਂ। ਲਗਜ਼ਰੀ ਗੱਡੀ ਵੀ ਤੁਹਾਨੂੰ ਇਹੋ ਜਿਹੇ ਰੇਟ 'ਚ ਦੇ ਦਾਂਗੇ ਵੀ ਜਿਹੜਾ ਤੁਸੀਂ ਰੇਟ ਸੁਣ ਕੇ ਹੀ ਹੈਰਾਨ ਰਹਿ ਜਾਓਗੇ ਵੀ ਇੰਨਾ ਇੰਨਾ ਘੱਟ ਰੇਟ। ਤੇ ਪਹਿਲੀ ਗੱਡੀ ਤੋਂ ਆਪਾਂ ਸ਼ੁਰੂ ਕਰਦੇ ਹਾਂ। ਪਹਿਲੀ ਗੱਡੀ ਜਿਹੜੀ ਸਾਡੇ ਕੋਲ ਆਈ ਹੋਈ ਆ, ਇਹ ਦੋ ਹਜ਼ਾਰ ਤੇਰਾਂ ਮਾਡਲ ਸੇਲ ਯੂਵਾ। ਇਹਦੇ ਵਿੱਚ ਸਵਿਫਟ ਦੇ ਇੰਜਨ ਆਉਂਦਾਗਾ ਤੇ ਅਲਾਏ ਵਗੈਰਾ ਇਹਨੂੰ ਪਏ ਹੋਏ ਨੇ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲਾ ਮਾਡਲ ਹੈ। ਇੰਜਨ ਵਗੈਰਾ ਬਿਲਕੁਲ ਓਕੇ ਹੈ, ਏਸੀ ਵਗੈਰਾ ਬਿਲਕੁਲ ਓਕੇ ਆ, ਗੱਡੀ ਦੀ ਚਲਾਈ ਬਿਲਕੁਲ ਓਕੇ ਹੈ ਤੇ ਅਲਾਏ ਵਗੈਰਾ ਪਈ ਹੋਏ ਨੇਗੇ। ਰੇਟ ਆ ਜਿਹੜਾ ਬਹੁਤ ਜਾਇਜ਼ ਹੈਗਾ, ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਤੁਹਾਨੂੰ ਤੇਰਾਂ ਮਾਡਲ ਗੱਡੀ ਮਿਲ ਜੂਗੀ ਜੀ। ਮਤਲਬ ਇਹ ਸਮਝੋ ਵੀ ਮਰੂਤੀ ਦੀ ਸਵਿਫਟ ਹੀ ਲੈ ਰਹੇ ਹੋ, ਸਵਿਫਟ ਤੁਹਾਨੂੰ ਇੱਕ ਅੱਸੀ ਦੀ ਨਹੀਂ ਮਿਲ ਸਕਦੀ, ਤਿੰਨ ਲੱਖ ਦੇ ਉੱਤੇ ਮਿਲੂ। ਇਹ ਆ ਗਈ ਜੀ ਅ, ਆਪਣੀ ਆਰਟੀਗਾ। ਸਾਡੇ ਕੋਲ ਦੋ ਆਈਆਂ ਸੀ, ਇੱਕ ਸੇਲ ਹੋ ਚੁੱਕੀ ਆ, ਇੱਕ ਖੜੀ ਆ ਹਜੇ। ਤੇਰਾਂ ਮਾਡਲ ਆ, V D I ਆ ਤੇ ਇੰਜਨ ਵਗੈਰਾ ਮਕੈਨੀਕਲ ਬਿਲਕੁਲ ਓਕੇ ਆ, ਚਲਾਵਾ ਚਲੂਵਾ ਬਿਲਕੁਲ ਓਕੇ ਆ ਗੱਡੀ ਦਾ ਤੇ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਗੱਡੀ ਇਹ ਤੇਰਾਂ ਮਾਡਲ V D I, ਤੁਹਾਨੂੰ ਸੱਤ ਸੀਟਰ ਗੱਡੀ, ਸੱਤ ਸੀਟਰ ਗੱਡੀ ਦਾ ਤੁਹਾਡਾ ਸੁਪਨਾ ਪੂਰਾ ਕਰ ਸਕਦੀ ਹੈ ਬਹੁਤ ਥੋੜੇ ਬਜਟ। ਲੋਨ ਫੈਸਿਲਿਟੀ ਵੀ ਤੁਹਾਨੂੰ ਇਹ ਗੱਡੀਆਂ ਦੇ ਉੱਤੇ ਮਿਲ ਜੂਗੀ। ਲਗਭਗ ਇਹ ਗੱਡੀ ਦੇ ਆਰਟੀਗਾ ਦੇ ਤਿੰਨ ਲੱਖ ਰੁਪਏ ਦਾ ਤੁਹਾਨੂੰ ਲੋਨ ਮਿਲ ਜੂਗਾ ਜੀ। ਇਹ ਗੱਡੀ ਆ ਗਈ ਜੀ W R V Honda। ਸ਼ਾਇਦ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੇਖੀ ਹੋਵੇ, ਇਹ ਇੱਥੇ ਕੋਈ ਕਸਟਮਰ ਆਏ ਸੀ, ਸਾਡੇ ਕੋਲ ਆ ਗਈ ਇੱਥੇ। ਸਵਾ ਛੇ ਲੱਖ ਰੁਪਏ ਦੀ ਆ, ਅਠਾਰਾਂ ਮਾਡਲ, ਸਨਰੂਫ ਵਾਲੀ ਆ ਤੇ ਗੱਡੀ ਪੂਰੀ ਸੋਹਣੀ ਆ, ਅਲਾਏ ਵਗੈਰਾ ਕੰਪਨੀ ਦੇ ਪਏ ਨੇ, ਨੰਬਰ ਵੀ ਬਹੁਤ ਵਧੀਆ, ਤਿੰਨ ਸੌ ਬਿਆਲੀ ਨੰਬਰ ਦੀ ਗੱਡੀ ਆ ਔਰ ਇੰਟੀਰੀਅਰ ਇੰਟੀਰੀਅਰ ਚਲਾਵਾ ਇਹਦਾ ਗੱਡੀ ਦਾ ਬਹੁਤ ਸੋਹਣਾ ਹੁੰਦਾ, ਪੱਚੀ ਪਲੱਸ ਐਵਰੇਜ ਦੇ ਦਿੰਦੀ ਹੈ ਜੀ ਡੀਜ਼ਲ ਤੇ। ਤੇ ਇਹ ਆ ਗਈ ਜੀ ਆਟੋਮੈਟਿਕ ਸੈਂਟਰੋ, ਸਾਡੇ ਕੋਲ ਦੋ ਆਈਆਂ ਹੋਈਆਂ ਨੇ, ਛੇ ਮਾਡਲ ਹੈ, ਇੱਕ ਸਾਡੇ ਕੋਲ ਆਈ ਹੈ ਅੱਠ ਮਾਡਲ, ਦੋਨਾਂ ਦੀ ਵੈਲਿਡਿਟੀ ਹੈਗੀ ਆ ਔਰ ਰੇਂਜ ਆ ਜਿਹੜੀ ਗੱਡੀਆਂ ਦੀ ਲਗਭਗ ਲੱਖ ਸਵਾ ਲੱਖ ਦੇ ਵਿੱਚ ਇਹ ਗੱਡੀਆਂ ਤੁਹਾਨੂੰ ਮਤਲਬ ਮਿਲ ਜਾਣਗੀਆਂ। ਆਟੋਮੈਟਿਕ ਆਟੋਮੈਟਿਕ 'ਚ ਕੋਈ ਭੈਣ ਭਰਾ ਸਾਡਾ ਕੋਈ ਲੈਣਾ ਚਾਹੁੰਦਾ ਗੱਡੀ, ਬੈਸਟ ਕਾਰ ਹੈ। ਇਹ ਆ ਗਈ ਜੀ ਆਲ ਓਰੀਜਨਲ ਪੇਂਟ ਦੀ ਅ, ਸਿਆਜ਼ ਗੱਡੀ। ਗੱਡੀ ਨੰਬਰ ਦੇਖੋ ਪੰਜਾਬ, ਫਸਟ ਓਨਰ ਗੱਡੀ ਆ ਤੇ ਡੈਲਟਾ ਮਾਡਲ ਦੇ ਵਿੱਚ ਹੈ। ਬਜਟ ਆ ਜਿਹੜਾ ਗੱਡੀ ਦਾ ਉਹ ਪੰਜ ਲੱਖ ਰੁਪਈਆ ਜੀ। ਬਹੁਤ ਸੋਹਣੀ ਕਾਰ ਹੈ। ਤੇ ਆਹ ਲਓ ਜੀ, ਇਹ ਆ ਗਈ ਹੋਂਡਾ ਅਮੇਜ਼ ਡੀਜ਼ਲ ਦੇ ਵਿੱਚ, ਦੋ ਹਜ਼ਾਰ ਉੱਨੀ ਮਾਡਲ ਆ ਗੱਡੀ ਇਹ, E M T model ਦੇ ਵਿੱਚ ਹੀ ਆ ਤੇ ਗੱਡੀ ਸੋਹਣੀ ਆ।
ਤੇ ਸਵਾ ਪੰਜ ਸਾਢੇ ਪੰਜ ਦੀ ਰੇਂਜ ਦੇ ਵਿੱਚ ਲਗਭਗ ਬਣ ਰਹੀ ਹੈ। ਥੋੜੀ ਜਿਹੀ ਗੰਦੀ ਹੈ, ਪਾਰਟੀ ਦੀ ਕਾਰ ਆਈ ਹੈ, ਪਰ ਗੱਡੀ ਉੱਦਾਂ ਮਾੜੀ ਮੋਟੀ ਟਚਿੰਗ ਆ, ਕੋਈ ਜ਼ਿਆਦਾ ਉਹ ਨਹੀਂ। ਜ਼ਿਆਦਾ ਡਿਟੇਲ ਤੁਸੀਂ ਕਿਸੇ ਗੱਡੀ ਦੀ ਲੈਣੀ ਆ ਤਾਂ ਨੰਬਰ ਸਕਰੀਨ ਤੇ ਤੁਹਾਡੇ ਚੱਲ ਰਿਹਾ ਜੀ, ਉਹ ਤੇ ਕਾਲ ਕਰ ਲਿਓ, ਤੁਹਾਨੂੰ ਫੁੱਲ ਡਿਟੇਲ ਸਰਟੀਫਾਈਡ ਰਿਪੋਰਟ ਦੇ ਨਾਲ ਤੁਹਾਨੂੰ ਮਿਲ ਜੂ। ਚਾਹੇ ਤੁਸੀਂ ਜਿੱਥੇ ਮਰਜ਼ੀ ਵੀਡੀਓ ਦੇਖ ਰਹੇ ਹੋ, ਤੁਹਾਨੂੰ ਉੱਥੋਂ ਹੀ ਚਾਹੇ ਤੁਸੀਂ ਸਾਈ ਪਾ ਕੇ ਡਨ ਕਰ ਲਿਓ। ਇਹ ਗੱਡੀ ਆ ਗਈ ਸਾਡੇ ਕੋਲੇ ਸਵਿਫਟ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ ਇਹ, ਤੇ ਦੋ ਲੱਖ ਨੱਬੇ ਹਜ਼ਾਰ ਰੁਪਏ ਦੀ ਗੱਡੀ ਇਹ ਪਊ ਜੀ। ਅਲਾਏ ਵਗੈਰਾ ਪਏ ਹੋਏ ਨੇ, ਓਰੀਜਨਲ ਪੇਂਟ ਦੀ ਕਾਰ ਹੈ, ਸੋਹਣੀ ਕਾਰ ਆ ਪੂਰੀ। ਇੱਕ ਸੌ ਅੱਸੀ ਨੰਬਰ ਗੱਡੀ ਦਾ, ਨੰਬਰ ਇਹਦਾ ਹੀ ਬਹੁਤ ਵਧੀਆ। ਨੰਬਰ ਬਹੁਤ ਮਹਿੰਗੇ ਹੋਏ, ਕਈ ਵਾਰ ਨੰਬਰ ਦੇ ਚੱਕਰ 'ਚ ਵੀ ਲੈਣੀ ਹੁੰਦੀ ਆ, ਲੈ ਲਿਆ ਕਰੋ, ਗੱਡੀ ਵਧੀਆ ਨੇ, ਵਧੀਆ ਕਾਰ ਆ, ਇੰਜਨ ਉਂਜਨ ਪੂਰਾ ਸੈੱਟ ਆ। ਇਹ ਆ ਗਈ ਜੀ ਪੀ ਬੀ ਗਿਆਰਾਂ ਨੰਬਰ ਦੀ ਦੋ ਹਜ਼ਾਰ ਪੰਦਰਾਂ ਮਾਡਲ, ਦੋ ਹਜ਼ਾਰ ਪੰਦਰਾਂ ਮਾਡਲ K ਦਸ ਹੈ ਜੀ ਇਹ, ਤੇ ਦੋ ਲੱਖ ਸੱਠ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਹੈ। ਨੰਬਰ ਪੰਜਾਬ ਹੈ, ਓਨਰ ਫਸਟ ਹੈ ਜੀ, L X I model ਦੇ ਵਿੱਚ ਹੈ ਜੀ, ਤੇ ਟਾਇਰ ਟੂਰ ਨਵੇਂ ਨੇ। ਇਹ ਆ ਗਈ ਜੀ ਆਟੋਮੈਟਿਕ। ਜੇ ਤੁਸੀਂ ਆਟੋਮੈਟਿਕ ਗੱਡੀ ਲੈਣਾ ਚਾਹੁੰਦੇ, ਦੇਖੋ ਤੀਸਰੀ ਗੱਡੀ ਸਾਡੇ ਕੋਲੇ ਆਟੋਮੈਟਿਕ ਅਮਰਗੜ੍ਹ ਬ੍ਰਾਂਚ ਕੋਲੇ ਖੜੀ ਹੈ, ਤੀਸਰੀ ਕਾਰ ਹੈ ਜੀ, ਤੇ ਦੋ ਹਜ਼ਾਰ ਸਤਾਰਾਂ ਮਾਡਲ ਹੈ, ਨੰਬਰ ਮੋਹਾਲੀ ਦਾ ਜੀ। ਸਵਾ ਤਿੰਨ ਲੱਖ ਰੁਪਏ ਤੁਹਾਨੂੰ ਇਹ ਆਟੋਮੈਟਿਕ ਦੇ ਵਿੱਚ K ਦਸ ਸਤਾਰਾਂ ਮਾਡਲ ਦੇ ਦਿਆਂਗੇ ਜੀ। ਬਲੀਨੋ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ ਇਹ, ਡੈਲਟਾ ਮਾਡਲ ਦੇ ਵਿੱਚ ਹੈ, ਫਸਟ ਓਨਰ ਹੈ, ਅਲਾਏ ਵਗੈਰਾ ਪੂਰੇ ਵਧੀਆ ਨੇ, ਤੇ ਇੱਕ ਅੱਧਾ ਪੀਸ ਹੀ ਸਾਰੀ ਗੱਡੀ ਚੋਂ ਪੇਂਟ ਹੋ ਸਕਦਾ, ਬਾਕੀ ਗੱਡੀ ਸਾਰੀ ਓਰੀਜਨਲ ਹੈ। ਬਜਟ ਗੱਡੀ ਦਾ ਬਹੁਤ ਜਾਇਜ਼ ਆ, ਸਿਰਫ ਤੁਹਾਨੂੰ ਮਿਲ ਜੂਗੀ ਜੀ ਇਹ ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਗੱਡੀ ਡੀਜ਼ਲ ਦੇ ਵਿੱਚ। ਡੀਜ਼ਲ ਨਹੀਂ ਮਿਲਦੀ, ਕਈ ਵਾਰ ਕਮੈਂਟ ਕਰਕੇ ਆ ਜਾਂਦਾ, ਦੇਖੋ ਜੀ ਨਹੀਂ ਤਾਂ ਨਵੀਂ ਹੋਊਗੀ ਜੀ, ਡੀਜ਼ਲ ਲਿਆ ਕੇ ਦਿਓ। ਡੀਜ਼ਲ ਮੰਨ ਲਿਆਉਂਗੇ ਤਾਂ ਮੰਨ ਜਾਂਗੇ ਵੀ ਹਾਂ ਮਿਲਦੀ ਆ। ਮਰੂਤੀ ਦੀ ਡੀਜ਼ਲ ਬੰਦ ਹੋ ਚੁੱਕੀ ਆ। ਇਹ ਸਾਡੇ ਕੋਲ ਖੜੀ ਆ, ਬਾਈ ਪੱਚੀ ਦੀ ਐਵਰੇਜ ਤੋਂ ਤੀਹ ਤੱਕ ਦੀ ਐਵਰੇਜ ਵੀ ਦੇ ਦਿੰਦੀ ਹੈ ਜੀ। ਹਾਂਜੀ, ਇਹ ਸਾਡੇ ਕੋਲ ਆਈ ਹੈ ਜੀ ਦੋ ਹਜ਼ਾਰ ਦਸ ਮਾਡਲ, ਸਵਾ ਲੱਖ ਰੁਪਏ ਦੀ ਅਲਟੋ, ਅਲਾਏ ਵਗੈਰਾ ਪਏ ਹੋਏ ਨੇ, ਵਧੀਆ ਕਾਰ ਆ। ਜੇ ਤੁਸੀਂ ਚੈਰੀ ਰੰਗ ਪਸੰਦ ਕਰਦੇ ਹੋ, ਬਹੁਤ ਵਧੀਆ ਗੱਡੀ ਆ। ਇੰਜਨ ਉਂਜਨ ਦੀ ਪੂਰੀ ਓਕੇ ਆ ਕਾਰ। ਸਾਈਡਾਂ ਸੂਡਾਂ ਤੁਸੀਂ ਦੇਖ ਲਓ, ਸਾਈਡਾਂ ਸੂਡਾਂ ਲਗਭਗ ਪੇਂਟ ਹੀ ਆ, ਪਰ ਟਾਇਰ ਟੂਰ ਨਵੇਂ ਨੇ। ਇਹ ਆ ਗਈ ਜੀ ਆਟੋਮੈਟਿਕ ਸੈਂਟਰੋ ਦੋ ਹਜ਼ਾਰ ਅੱਠ ਮਾਡਲ, ਤੇ ਪਾਸ ਹੋ ਕੇ ਤੁਹਾਨੂੰ ਮਿਲ ਜੂ ਸਵਾ ਲੱਖ ਰੁਪਏ ਦੀ। ਆਟੋ ਗੇਅਰ ਟਰਾਂਸਮਿਸ਼ਨ ਔਰ ਸਾਰੀ ਓਰੀਜਨਲ ਪੇਂਟ 'ਚ ਆ, ਤੇ ਸੀ ਐਨ ਜੀ ਇਹਦੇ ਵਿੱਚ ਲੱਗੀ ਹੋਈ ਹੈ, ਵਧੀਆ। ਅਠਾਰਾਂ ਮਾਡਲ ਸੀ ਐਨ ਜੀ ਵਾਲੀ ਵੈਗਨਾਰ ਖੜੀ ਹੈ, ਯੂਪੀ ਨੰਬਰ ਹੈ, ਐਨ ਓ ਸੀ ਤੁਹਾਨੂੰ ਨਾਲ ਮਿਲ ਜੂਗੀ ਤਿੰਨ ਲੱਖ ਰੁਪਏ ਦੀ ਵਿਦ ਕੰਪਨੀ ਸੀ ਐਨ ਜੀ। ਲਓ ਜੀ, ਇਸ ਵੀਡੀਓ ਦੀਆਂ ਟੌਪ ਦੀਆਂ ਦੋ ਕਾਰਾਂ, ਜੈਗੁਆਰ ਤੁਹਾਡੇ ਵਾਸਤੇ ਲੈ ਕੇ ਆਏ ਆ ਦੋ ਹਜ਼ਾਰ ਦਸ ਮਾਡਲ, ਪਿੱਛੇ ਖੜੀ ਆ ਤੁਹਾਡੇ ਦੋ ਹਜ਼ਾਰ ਪੰਦਰਾਂ ਮਾਡਲ ਫੋਰ ਬਾਈ ਫੋਰ ਥਾਰ। ਟਾਇਰ ਨੇ ਬਿਲਕੁਲ ਨਵੇਂ, ਅਲਾਏ ਨੇ ਬਿਲਕੁਲ ਓਕੇ, ਗੱਡੀਆਂ ਨੇ ਜਮੀ ਨਵੀਆਂ ਨਕੋਰ ਔਰ ਬਲੈਕ ਬਿਊਟੀ ਚ ਨੇ, ਕਾਲੇ ਰੰਗ ਦੀਆਂ ਦੋਨੋਂ ਗੱਡੀਆਂ। ਆਫਰ ਹੈ ਇਹਦੇ ਤੇ, ਦੋਨੇ ਗੱਡੀਆਂ ਲੈ ਜਾਓ ਇਕੱਠੀਆਂ, ਧੱਕ ਪੈ ਜੂ ਪੂਰੀ ਦਸ ਲੱਖ। ਪੂਰੀਆਂ ਟੌਪ ਦੀਆਂ ਗੱਡੀਆਂ ਨੇ, ਨਾ ਤਾਂ ਜੈਗੁਆਰ 'ਚ ਕੋਈ ਕਮੀ ਆ, ਨਾ ਇਹਦੇ 'ਚ ਕੋਈ ਕਮੀ ਆ। ਓਕੇ ਵਗੈਰਾ, ਇੰਟੀਰੀਅਰ ਦੇਖੋ ਜੀ ਗੱਡੀ ਦਾ ਪੂਰਾ ਟੌਪ ਦਾ। ਤੇ ਜੈਗ ਇਹ ਥਾਰ ਦਾ ਵੀ ਤੁਹਾਨੂੰ ਦਿਖਾ ਦਿੰਦੇ ਆ। ਥਾਰ ਦਾ ਅਲਾਏ ਟਾਇਰ ਦੇਖੋ, ਥਾਰ ਦੇ ਕਿੰਨੇ ਟੌਪ ਦੇ ਨੇ, ਪੂਰੇ ਘੈਂਟ ਨੇ। ਵਿੱਚੋਂ ਬਾਹਲੀ ਸੋਹਣੀ ਤਿਆਰ ਕਰੀ ਹੋਈ ਆ ਗੱਡੀ, ਦੇਖੋ ਤੁਸੀਂ। ਮਤਲਬ ਵਿੱਚ ਸੀਲਿੰਗ ਸੂਲਿੰਗ ਬਹੁਤ ਸੋਹਣੀ, ਫਿਟਿੰਗ ਫੁਟਿੰਗ ਬਹੁਤ ਵਧੀਆ ਕਰੀ ਹੈ, ਐਕਸਟਰਾ ਫਿਟਿੰਗ। ਹਾਰਡ ਟੌਪ ਲੱਗਿਆ ਹੈ, ਪੰਦਰਾਂ ਮਾਡਲ ਓਰੀਜਨਲ ਥਾਰ ਹੈ ਜੀ, ਇਹ ਬਣੀ ਹੋਈ ਥਾਰ ਨਹੀਂ ਹੈਗੀ, ਓਰੀਜਨਲ ਥਾਰ ਹੈ। ਵਕੀਲ ਸਾਹਿਬ ਦੀ ਗੱਡੀ ਆ ਹਾਈ ਕੋਰਟ ਦੇ। ਇਹ ਸੀ ਸਾਡਾ ਸਟਾਕ ਅਮਰਗੜ੍ਹ ਬ੍ਰਾਂਚ ਦਾ। ਲੋਨ ਫੈਸਿਲਿਟੀ ਸਾਡੇ ਇੱਥੇ ਤੁਹਾਨੂੰ ਤੀਹ ਮਿੰਟਾਂ ਦੇ ਵਿੱਚ ਹੀ ਮਿਲ ਜਾਂਦੀ ਆ, ਤੇ ਵਿਜ਼ਿਟ ਕਰ ਲਿਓ। ਪੁੱਡਾ ਦੀ ਕਲੋਨੀ ਦੇ ਬਿਲਕੁਲ ਸਾਹਮਣੇ ਸਾਡਾ ਦਫ਼ਤਰ ਹੈ, ਅਮਰਗੜ੍ਹ ਨਾਭਾ ਰੋਡ, ਮਲੇਰਕੋਟਲਾ ਡਿਸਟ੍ਰਿਕਟ ਦੇ ਵਿੱਚ। ਸਤਿ ਸ਼੍ਰੀ ਅਕਾਲ।